ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਜਰਸੀ ਬੈਡ ਦਿਖਾਉਣੀ ਹੈ ਤੁਹਾਨੂੰ, ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਇਹਦੇ ਬਾਰੇ। ਆਓ ਕੀ ਕਰੀਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬੌਲੂ ਹੋਵੇ, ਪਿੰਡ ਕਰੜਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਾਈ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ 7091989064 ਬਾਈ।
70091 98064।
98064 ਬਾਈ। ਹਾਂਜੀ।
ਜਿਹੜੇ ਆਪਾਂ ਵੈੜ ਦੇਖੀ ਜਾਂਦੇ ਆ, ਜਰਸੀ ਤੇ HF ਦਾ ਮੇਲ ਆ ਗਿਆ ਵਿੱਚ ਨਾ।
ਹਾਂ, ਥੋੜਾ ਜਿਹਾ ਪਹਿਲਾਂ ਚਾਚਾ ਫਿਰ ਕਰਾਸ ਆ ਬਾਈ।
ਠੀਕ ਹੈ।
ਜਰਸੀ ਚ ਪੈਂਦੀ ਆ।
ਸੂਆ ਪਹਿਲਾਂ ਸੂੰਦੀ ਆ?
ਸੂਆ ਪਹਿਲਾਂ ਸੂੰਦਾ, ਪਲੂਣ ਸੂੰਦੇ, ਠੰਡੀ ਸੀਲ ਬੜੀ ਆ ਭਰਾ ਮੇਰਾ, ਮੂੰਹੋਂ ਓਰੀਜਨਲ ਚਾਰ ਦੰਦ ਆ ਬਾਈ।
ਮੂੰਹੋਂ ਜੈਨੂਅਨ ਚਾਰ ਦੰਦ।
ਚਾਰ ਦੰਦ, ਫੁੱਲ ਸਾਈਜ਼ ਆ ਭਰਾ ਮੇਰਾ, ਠੰਡੀ ਸੀਲ।
ਕਹਿ ਦਿਨ ਲੈਂਦੇ ਸੂੰਦੇ?
ਸੂਣ ਦੇ ਬਾਈ ਐ ਮਾਲਕਾਂ ਨੇ ਤਾਂ ਹਫਤਾ ਦੱਸਿਆ ਬਾਈ।
ਠੀਕ ਹੈ।
ਹਾਂ, ਸੂਪੇ ਵੀ ਪਸ਼ੂ ਉਹ ਬਰਾਬਰ ਕਰਕੇ ਇੱਕ ਦੋ ਦਿਨ ਪਹਿਲਾਂ ਖੁੱਲਾ ਵੀ ਸੂ ਸਕਦਾ ਗਾ।
ਠੀਕ ਹੈ।
ਹਾਂ।
ਅੰਦਾਜ਼ਾ ਜਿਹਦੀ ਮਾਂ ਦਾ ਰਿਕਾਰਡ ਵਗੈਰਾ ਜਾਂ ਊਂ ਲਾਈ ਆ?
ਇਹਦੀ ਮਾਂ ਦਾ ਰਿਕਾਰਡ ਬਾਈ ਆਪਣੇ ਕੋਲ ਹੈਗਾ ਗਾ 47 ਕਿਲੋ 600 ਗ੍ਰਾਮ ਦਾ ਗਾ।
HF ਦੇ ਵੇਟੋਂ ਪੈਦਾ ਹੋਈ ਵੀ ਆ।
ਹਾਂ, ਤੇ ਆਪਣੇ ਪੇਟ ਤੋਂ ਪੈਦਾ ਹੋਈ, ਉਹ ਜੋ ਜਰਸੀ ਵਾਲਾ ਲਵਾਇਆ ਸੀਗਾ ਉਹਨਾਂ ਟੀਕਾ।
ਠੀਕ ਹੈ, ਮਤਲਬ ਮਿਕਸ ਬਰੀਡ ਆ ਗਈ ਜਮਾ।
ਹਾਂ, ਮਿਕਸ ਬਰੀਡ ਆ ਗਈ ਬਾਈ।
ਠੀਕ ਹੈ, ਇਹ ਤੋਂ ਅੰਦਾਜ਼ਾ,
ਤੇ ਜਿਹੜਾ ਇਹਦੇ ਸੀਮਨ ਲੱਗਿਆ ਉਹ ਵੀ ਬਹੁਤ ਚੰਗਾ ਸੀਮਨ ਲੱਗਿਆ ਭਰਾ ਮੇਰਾ।
ਠੀਕ ਹੈ, ਇਹ ਤੋਂ ਆਪਾਂ ਅੰਦਾਜ਼ਾ ਲਾਈਏ, ਪਤਾ ਕਰਿਆ ਠੀਕ ਸੀਮਨ ਕਿਹੜਾ ਲੱਗਿਆ?
ਸੀਮਨ ਬਾਈ ਆਪਾਂ ਪਤਾ ਕਰਕੇ ਦੱਸ ਦਾਂਗੇ ਆਪਾਂ।
ਇਹ ਤੋਂ ਅੰਦਾਜ਼ਾ ਦੁੱਧ ਲਾ ਕਿੰਨਾ ਕਰਾ ਸਕਦੇ ਆਪਾਂ?
ਦੁੱਧ ਬਾਈ ਯਾਰ ਆਪਾਂ ਕੋਈ ਮਤਲਬ ਵੀ 22 ਤੋਂ 25 ਕਿਲੋ ਦਾ ਆਰਾਮ ਨਾਲ ਦੁੱਧ ਦੇ ਦੂਗੇ।
ਮੰਨ ਕੇ ਚੱਲੇ ਗਰਮੀ ਦੇ ਹਿਸਾਬ ਨਾਲ 22 ਕਿਲੋ ਦੁੱਧ ਦੇਣ ਵਾਲੀ ਤਾਂ ਵਹਿੜ ਹੈਗੀ ਆ,
ਆਰਾਮ ਦਰਨਾ ਆਰਾਮ ਦਰਨਾ, ਜਿਹੜਾ ਕੋਈ ਚੰਗੀ ਕਹਿ ਰਹਾ ਤਾਂ 25 ਕਿਲੋ ਦੇ ਦੂ ਬਾਈ ਯਾਰ, 22 ਕਿਲੋ ਦਾ ਠੰਡਾ ਦੁੱਧ ਦੇ ਦੂਗੀ ਇਹ।
ਪਰ 22 ਕਿਲੋ ਮੰਨ ਕੇ ਬੰਦਾ ਖਰੀਦਦਾਰੀ ਕਰ ਸਕਦਾ।
ਖਰੀਦਦਾਰੀ ਕਰ ਸਕਦਾ, ਹਾਂ ਬਾਈ।
ਤੇ ਚੀਪਾ ਚੂਪਾ ਚਾਰ ਥਣਾ ਦਾ ਓਕੇ ਆ?
ਹਾਂ, ਜਮਾ ਓਕੇ ਆ ਭਰਾ ਮੇਰਾ, ਜਮਾ ਥਣ ਥਣ ਬਹੁਤ ਸੋਹਣਾ ਗਿਆ।
ਠੀਕ ਹੈ, ਤੇ ਠੰਡੀ ਠੁੰਡੀ ਵੀ ਓਕੇ ਆ ਹਨਾ?
ਹਾਂ, ਠੰਡੀ ਠੁੰਡੀ ਓਕੇ ਆ ਜਮਾ, ਇੱਕ ਨੰਬਰ ਆ ਬਾਈ।
ਧੋਰੀ ਬਾਹਰ ਨੂੰ ਇਹਨੂੰ। ਤੇ ਫੇਸ ਇਹਦੇ ਲੱਗਿਆ ਵਾ ਜਰਸੀ ਵਾਲਾ ਹਨਾ?
ਜਰਸੀ ਵਾਲਾ ਬਹੁਤ ਸੋਹਣਾ ਫੇਸ ਆ,
ਤੇ ਦੁੱਧ ਵੀ ਦਊਗੀ, ਪੈਦਾਵਾਰ ਜ਼ਿਆਦਾ ਦਊਗੀ ਤੇ ਦੋ ਫੈਟ ਵਾਲਾ ਦੁੱਧ।
ਦਿਓ ਫੈਂਟ ਵਾਲਾ ਭਰਾ ਮੇਰਾ।
ਸੋ ਦੇਖੋ ਮੂੰਹ ਮੱਥਾ ਦੇਖੋ ਜਮਾ ਬੈੜ।
ਸਾਇਜ਼ ਸੂਈ ਬਹੁਤ ਆ ਬੈਠਦਾ ਬਾਈ,
ਠੀਕ ਆ, ਫੁੱਲ ਸਾਈਜ਼ ਦੇ ਵਿੱਚ ਆ, ਸ਼ਾਈਨਿੰਗ ਵਗੈਰਾ ਵੱਛੀ ਦੇ ਬਹੁਤ ਜ਼ਿਆਦਾ ਆ। ਪਲੂਣ ਪਹਿਲਾ ਸੂਆ, ਮੂੰਹੋਂ ਚਾਰ ਦੰਦ, ਜੈਨੂਅਨ ਸੂੰਦੀ ਪਈ ਆ ਤੇ ਮੱਲਾਂ ਵਾਂਗੂ ਤੁਰਦੀ ਆ। ਰਾਜੀ ਰੂਜੀ ਸਮੀ ਬੜੀ ਵੀ ਬਹੁਤ ਜ਼ਿਆਦਾ ਆ, ਸਲੀਨ ਦੇ ਕੱਪੜੇ ਵਰਗੀ ਪਈ ਆ ਜਮਾ। ਤੇ ਲਿੱਸੀ ਨਾਮੀ ਤਾਂ ਕਿਸੇ ਪਾਸੇ ਹੈ ਹੀ ਨਹੀਂ ਹਨਾ।
ਫੁੱਲ ਸਾਈਜ਼ ਵੀ ਐ ਵੀ ਛੋਟੀ ਨਹੀਂ ਹੈਗੀ ਭਰਾ ਮੇਰਾ, ਫੁੱਲ ਸਾਈਜ਼ ਚ ਆ।
ਠੀਕ ਹੈ, ਸੋ
ਹਾਂ, ਦੰਦ ਦਿਖਾਉਣੇ ਆ ਆਪਾਂ, ਦਿਖਾ ਦਿੰਨੇ ਆ।
ਦੰਦਾਂ ਚੱਲ ਚੌਕੀ ਕਨਫਰਮ ਹਨਾ।
ਆ ਲੈ ਦਿਖਾਈ ਦੇ ਬਾਈ, ਕਨਫਰਮ ਕਰਾ ਦੇ।
ਮੈਂ ਠੀਕ ਆ, ਠੀਕ ਹੈ, ਚੌਕੀ ਆ ਹਲੇ ਮੂੰਹੋਂ ਰੀਜਨਲ ਜੈਨੂਅਨ ਪਹਿਲਾ ਸੂਆ ਸੂੰਦੀ ਪਈ ਆ।
ਚਾਰ ਦੰਦ ਆ ਓਰੀਜਨਲ।
ਤੇ ਬਾਕੀ ਲੇਵਾ ਵਗੈਰਾ ਦੇਖੋ ਪੂਰਾ ਫਿਟਿੰਗ ਵਾਲਾ ਸਾਫ ਸੁਥਰਾ।
ਇਹਦਾ ਵੀਰੇ ਬਾਨਾ ਬੈਠਣਾ, ਲੈਟ ਲੈਟ ਸੁਣਾ ਬੈਠਣੇ।
ਸੋ ਪਲਾਈਆਂ ਪਾਉਣ ਲੱਗੀ ਬੈੜ ਤੇ ਸਾਫ ਸੁਥਰੀ ਜਿੰਦ ਜਾਨ ਬਹੁਤ ਆ, ਰਾਜੀ ਸਮੀ ਬੜੀ ਵੀ। ਹਾਂਜੀ ਵੀਰੇ, ਰੇਟ ਇਹਦਾ ਕੀ ਰਹੂਗਾ
ਰੇਟ ਬਾਈ ਫੋਨ ਤੇ ਕਰਾਂਗੇ, ਜਾਇਜ਼ ਹੋਊਗਾ ਭਰਾ ਮੇਰਿਆ। ਚੀਜ਼ ਦੇ ਹਿਸਾਬ ਨਾਲ ਚੰਗੀ ਚੀਜ਼ ਨੂੰ ਪਤਾ ਰੁਪਏ ਲੱਗ ਹੀ ਜਾਂਦੇ ਆ ਭਰਾ ਮੇਰਿਆ।
ਚੀਜ਼ ਦੇ ਹਿਸਾਬ? ਠੀਕ ਹੈ, ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਹਾਂ, ਨੰਬਰ ਆਪਣਾ 7091989064 ਬਾਈ,
ਪਿੰਡ ਕਰਿਆਰ ਵਾਲਾ, ਜ਼ਿਲ੍ਹਾ ਪੈ ਗਿਆ ਆਪਾਂ ਨੂੰ ਬਠਿੰਡਾ, ਰਾਮਪੁਰਾ ਸ਼ਹਿਰ ਦੇ ਨਜ਼ਦੀਕ ਪੈ ਗਿਆ।
ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਾਈ। ਹਾਂ, ਮਾੜਾ ਜਿਹਾ ਦੁਬਾਰਾ ਦਿਖਾ ਦੇ ਫੇਸ ਕੁਆਲਿਟੀ ਭਰਾ ਮੇਰਿਆ।
ਸੋ ਸਲੀਨ ਦੇ ਕੱਪੜੇ, ਬਾਕੀ ਚਾਰੂ ਚੂਰੂ ਪੂਰੀ ਫੁੱਲ ਆ ਹਨਾ, ਫੇਰ ਹੀ ਬਾਡੀ ਇੰਨੀ ਤਗੜੀ ਬਣੀ ਹੈ।
ਰੀਜਨਲ ਚਾਰ ਦੰਦ ਦਾ ਫੁੱਲ ਸਾਈਜ਼। ਹਾਂ ਬਾਈ, ਹਾਂ ਵੀਰੇ।
ਤੇਰੇ ਕੋਲ ਖੁੱਲੇ ਵੀ ਖੁੱਲਾ ਖਾਂਦੀ ਪੀਂਦੀ ਆ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ।